ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਇੱਕ ਸ਼ਾਰਟ ਵੀਡੀਓ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਵਰਤਾਂਤ ਬਾਰੇ ਪਾਉਂਦੇ ਹਾਂ। ਸੋ ਆਓ ਅੱਜ ਆਪਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨੇਊ ਪਾਉਣ ਦੀ ਰਸਮ ਕਰਨੀ ਬਾਰੇ ਵਿਚਾਰਾਂ ਕਰਾਂਗੇ। ਜਦ ਗੁਰੂ ਜੀ ਗਿਆਰਾਂ ਸਾਲਾਂ ਦੇ ਹੋਏ ਤਾਂ ਮਹਿਤਾ ਕਾਲੂ ਜੀ ਨੇ ਆਪਣੀ ਕੁੱਲ ਦੀ ਰੀਤੀ ਅਨੁਸਾਰ ਗੁਰੂ ਜੀ ਨੂੰ ਜਨੇਊ ਪਾਉਣ ਦਾ ਦਿਨ ਮਿੱਥ ਕੇ ਪੁਰੋਹਿਤ ਹਰਦਿਆਲ ਨੂੰ ਆਖਿਆ। ਨਿਯਤ ਦਿਨ ਪੁਰੋਹਿਤ ਨੇ ਮਹਿਤਾ ਕਾਲੂ ਜੀ ਦੇ ਘਰ ਆਣ ਕੇ ਪਹਿਲਾਂ ਗਊ ਦੇ ਗੋਹੇ ਦਾ ਪੋਚਾ ਫੇਰਿਆ, ਫਿਰ ਉਸ ਉੱਪਰ ਚੌਂਕ ਪੂਰਿਆ ਅਤੇ ਗੁਰੂ ਜੀ ਨੂੰ ਆਪਣੇ ਪਾਸ ਬਿਠਾਲ ਕੇ ਕੁਝ ਮੰਤਰ ਉਚਾਰਨ ਕਰਕੇ ਆਪ ਜੀ ਦੇ ਗਲ ਵਿੱਚ ਪਾਉਣ ਵਾਸਤੇ ਜਨੇਊ ਫੜਾਇਆ ਅਤੇ ਦੱਸਿਆ ਕਿ ਇਹ ਖੱਤਰੀ ਧਰਮ ਦੀ ਮਰਿਆਦਾ ਆਦਿ ਬ੍ਰਹਮਾ ਤੋਂ ਹੀ ਚੱਲੀ ਆਈ ਹੈ। ਹਰ ਇੱਕ ਖੱਤਰੀ ਤੇ ਬ੍ਰਾਹਮਣ ਵਾਸਤੇ ਇਸ ਨੂੰ ਧਾਰਨ ਕਰਨਾ ਜ਼ਰੂਰੀ ਹੈ। ਗੁਰੂ ਜੀ ਨੇ ਕਿਹਾ, ਪੁਰੋਹਿਤ ਜੀ, ਇਹ ਜਦ ਮੈਲਾ ਹੋ ਜਾਂਦਾ ਹੈ, ਇਸ ਨੂੰ ਲਾਹ ਕੇ ਹੋਰ ਨਵਾਂ ਪਾਉਣਾ ਪੈਂਦਾ ਹੈ। ਅੰਤ ਸਮੇਂ ਇੱਥੇ ਹੀ ਰਹਿ ਜਾਂਦਾ ਹੈ। ਇਸ ਕਰਕੇ ਜਨੇਊ ਉਹ ਪਾਉਣਾ ਚਾਹੀਦਾ ਹੈ ਜਿਹੜਾ ਸਦਾ ਨਾਲ ਨਿਭੇ ਅਤੇ ਕਦੇ ਮੈਲਾ ਨਾ ਹੋਵੇ। ਪੰਡਤ ਨੇ ਪੁੱਛਿਆ, ਉਹ ਇਸ ਤਰ੍ਹਾਂ ਦਾ ਜਨੇਊ ਕਿਹੜਾ ਹੈ? ਗੁਰੂ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀਆ ਕਾ ਹਈ ਤੇ ਪਾਢੇ ਘੱਤ। ਨਾ ਇਹੋ ਟੂਟੇ ਨਾ ਮੈਲ ਲਾਗੇ, ਨਾ ਇਹੋ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚਲੇ ਪਾਏ। ਪੰਡਤ ਨੇ ਕਿਹਾ, ਇਹ ਗੋਪੀਓਵੇਤ ਜਨੇਊ ਜਿਹੜਾ ਹੈ ਮੈਂ ਤੁਹਾਨੂੰ ਪਾਉਣ ਲੱਗਾ ਹਾਂ, ਇਹ ਵੇਦ ਧਰਮ ਵਿੱਚ ਪਵਿੱਤਰ ਮੰਨਿਆ ਗਿਆ ਹੈ। ਇਸ ਪਰਥਾਈ ਗੁਰੂ ਜੀ ਨੇ ਕਿਹਾ, ਚੌਕੜ ਮੁੱਲ ਅਣਾਇਆ ਬਹਿ ਚੌਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ, ਉਹ ਮੂਆ ਉਹ ਝੜ ਪਾਇਆ ਵੇਤਗਾ ਗਿਆ। ਅਰਥਾਤ ਪੰਡਤ ਜੀ, ਇਹ ਚਾਰ ਕੌਡਾਂ ਦਾ ਮੁੱਲ ਲਿਆ ਕੇ ਧਾਗਿਆਂ ਦਾ ਜਨੇਊ ਚੌਂਕੇ ਵਿੱਚ ਬੈਠ ਕੇ ਤੁਸੀਂ ਪੁਰਸ਼ ਦੇ ਗਲ ਪਾਉਂਦੇ ਹੋ ਅਤੇ ਉਪਦੇਸ਼ ਦਿੰਦੇ ਹੋ ਕਿ ਤੇਰਾ ਗੁਰੂ ਬ੍ਰਾਹਮਣ ਹੈ, ਪਰ ਜਦ ਉਹ ਪੁਰਸ਼ ਮਰ ਜਾਂਦਾ ਹੈ ਤਾਂ ਉਹ ਜਨੇਊ ਵੀ ਨਾਲ ਹੀ ਸੜ ਜਾਂਦਾ ਹੈ ਅਤੇ ਫਿਰ ਉਸ ਜਨੇਊ ਤੋਂ ਬਿਨਾਂ ਹੀ ਦਰਗਾਹ ਵਿੱਚ ਪੁਰਸ਼ ਜਾਂਦਾ ਹੈ, ਤਦ ਇਸ ਦਾ ਕੀ ਲਾਭ?
ਪੰਡਤ ਨੇ ਕਿਹਾ, ਉਹ ਕਿਹੜਾ ਜਨੇਊ ਹੈ ਜੋ ਕਦੀ ਨਾ ਮੈਲਾ ਹੋ ਹੁੰਦਾ ਅਤੇ ਨਾ ਹੀ ਟੁੱਟਦਾ ਹੈ ਅਤੇ ਅੰਤ ਸਮੇਂ ਦਰਗਾਹ ਵਿੱਚ ਵੀ ਨਾਲ ਜਾਂਦਾ ਹੈ? ਗੁਰੂ ਜੀ ਬੋਲੇ, ਨਾਇ ਮੰਨਿਆ ਪੱਤ ਉਪਜੇ ਸਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਐ ਤਗ ਨਾ ਟੂਟ ਸਪੂਤ। ਅਰਥਾਤ ਪਰਮੇਸ਼ਰ ਦਾ ਨਾਮ ਮੰਨਣ ਨਾਲ ਕਪਾਹ ਉਪਜਦੀ ਹੈ ਅਤੇ ਪਰਮੇਸ਼ਰ ਦੀ ਸਿਫਤ ਕਰਨ ਨਾਲ ਸੂਤਰ ਤਿਆਰ ਹੁੰਦਾ ਹੈ। ਇਸ ਸੂਤਰ ਦੇ ਧਾਗੇ ਦਾ ਜਨੇਊ ਜੇਕਰ ਧਾਰਨ ਕਰ ਲਈਏ ਤਾਂ ਉਹ ਪਵਿੱਤਰ ਜਨੇਊ ਕਦੀ ਨਹੀਂ ਟੁੱਟਦਾ ਅਤੇ ਦਰਗਾਹ ਵਿੱਚ ਵੀ ਨਾਲ ਹੀ ਜਾਂਦਾ ਹੈ। ਗੁਰੂ ਜੀ ਦੇ ਇਹ ਵਿਚਾਰ ਸੁਣ ਕੇ ਪੰਡਤ ਸਹਿਤ ਸਾਰੇ ਸੰਬੰਧੀ ਚੁੱਪ ਹੋ ਗਏ ਅਤੇ ਮਹਿਤਾ ਕਾਲੂ ਜੀ ਨੂੰ ਇਹ ਆਖਿਆ ਕਿ ਇਹ ਕੋਈ ਅਲੌਕਿਕ ਬਾਲ ਹੈ ਜੋ ਆਪਣੀ ਗਤ ਨੂੰ ਆਪ ਹੀ ਜਾਣਦਾ ਹੈ। ਉਪਰੰਤ ਭੋਜਨ ਛਕ ਕੇ ਅਤੇ ਮਹਿਤਾ ਕਾਲੂ ਜੀ ਪਾਸੋਂ ਦਕਸ਼ਨਾ ਲੈ ਕੇ ਸਭ ਵਿਦਾ ਹੋ ਗਏ। ਸੋ ਇਹ ਸੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਪਿਤਾ ਮਹਿਤਾ ਕਾਲੂ ਜੀ ਵੱਲੋਂ ਜਨੇਊ ਪਾਉਣ ਲਈ ਪੰਡਤ ਜੀ ਨੂੰ ਬੁਲਾਇਆ ਗਿਆ, ਪਰ ਬਾਬੇ ਨਾਨਕ ਨੇ ਪੰਡਤ ਨੂੰ ਹੀ ਵਿਚਾਰਾਂ ਵਿੱਚ ਪਾ ਦਿੱਤਾ। ਸੋ ਕੱਲ੍ਹ ਆਪਾਂ ਪੜ੍ਹਾਂਗੇ ਸੰਸਕ੍ਰਿਤ ਪੜ੍ਹਨ ਵਾਸਤੇ ਪੰਡਤ ਪਾਸ ਪੜ੍ਹਨੇ ਪਾਉਣਾ। ਬਾਕੀ ਆਪਾਂ ਤੋਂ ਵਿਚਾਰਾਂ ਕਰਦੇ, ਕਥਾ ਕਰਦੇ ਅਨੇਕਾਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਸ਼ਬਦਾਂ ਦਾ ਉਚਾਰਨ ਕਰਦੇ ਸਮੇਂ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।